ਸਾਈਕਲ ਹੈ।
ਡੈਡੀ ਬੜੀ
ਆ
ਤੇ ਦੂਜਾ ਕਿਹਦਾ ਵਾ?
ਡੈਡੀ।
ਆ ਆ ਆ ਕਿਹਦਾ?
ਪਾਪਾ ਬੜੀ।
ਯਾਰ ਸਭ ਪਤਾ ਹੀ ਉਹ ਪੁੱਟ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਹੋ ਗਈ ਸਟਾਰਟਿੰਗ। ਆਪਾਂ ਉੱਠ ਪਏ ਆ, ਤਿਆਰ ਤਿਉਰ ਹੋ ਗਏ ਆ ਤੇ ਚਾਹ ਪੀਣ ਲੱਗੇ ਆ। ਚਾਹ ਵੀ ਆ ਗਈ ਬਣ ਕੇ ਤੇ ਆਪਣਾ ਬੈਗ ਵੀ ਰੈਡੀ ਆ। ਬਸ ਹੁਣ ਆਪਾਂ ਨਿਕਲਣਾ ਹੀ ਆ। ਆਹ ਜਹਾਜ਼ ਖੜਾ ਤੇ ਲੈ ਕੇ ਜਹਾਜ਼, ਚਾਹ ਚੂਹ ਪੀ ਕੇ ਬਾਬੇ ਦਾ ਨਾਂ ਲੈ ਕੇ ਤੁਰ ਪਏ ਆ ਘਰੋਂ। ਤੇ ਰੋਜ਼ ਨਵਾਂ ਕੋਈ ਨਾ ਕੋਈ ਸਿਆਪਾ ਪਿਆ ਹੀ ਹੁੰਦਾ ਜਾਂਦਿਆਂ ਨੂੰ, ਤੇ ਅੱਜ ਇੱਕ ਹੋਰ ਪੈ ਗਿਆ। ਚਾਬੀ ਗਵਾਚ ਗਈ ਸਵੇਰੇ ਸਵੇਰੇ ਗੱਡੀ ਦੀ। ਫਿਰ ਕੀ ਹੈਗੀ ਤੇ ਆਪ ਹੀ ਰੱਖੀ ਕਿਤੇ, ਮੁੜ ਕੇ ਚੇਤਾ ਭੁੱਲ ਗਿਆ। ਮਸਾਂ ਚਾਬੀ ਲੱਭੀ, ਫੇਰ ਜਾ ਕੇ ਸਮਾਨ ਸਮੂਨ ਰਖਾਇਆ ਸਵਾਰੀਆਂ ਦਾ ਤੇ ਸਮਾਨ ਸਮੂਨ ਰਖਾ ਕੇ ਤੇ ਗੱਡੀ ਆਪਣੇ ਟਾਈਮ 'ਤੇ ਰੈਡੀ ਕਰਕੇ ਕੱਢਤੀ ਆਪਾਂ ਇੱਥੋਂ ਤੇ ਗੋਲਡਨ ਗੇਟ 'ਤੇ ਪਹੁੰਚ ਗਏ ਹਾਂ। ਗੋਲਡਨ ਗੇਟ 'ਤੇ ਪਹੁੰਚ ਗਏ ਹਾਂ ਜੀ। ਗੋਲਡਨ ਗੇਟ 'ਤੇ ਗੇਟ ਜਦੋਂ ਦਾ ਬਣਿਆ ਜਵਾਨਾਂ ਨੇ ਉਦੋਂ ਦਾ ਧਵਾਇਆ ਹੀ ਨਹੀਂ ਕਦੀ ਵੀ, ਇਹਨੂੰ ਸਾਫ਼ ਹੀ ਕਰਾ ਦਈਏ। ਜਿਉਂ ਬਣਿਆ ਵਿਚਾਰਾ ਉਹ ਮੀਂਹ ਮੂੰਹ 'ਚ ਧੁੱਪ ਗਿਆ ਧੁੱਪ ਗਿਆ ਜਿਹੜਾ ਧੁੱਪ ਗਿਆ, ਮੁੜ ਕੇ ਨਹੀਂ ਕਿਸੇ ਨੇ ਧਵਾਇਆ। ਇਹ ਧੁੰਦ ਕਹਿੰਦੀ ਆ ਵੀ ਬਾਕੀ ਤਾਂ ਠੀਕ ਆ, ਠੰਡ ਠੁੰਡ ਤੇ ਹਟ ਗਈ ਆ, ਮੈਂ ਨਹੀਂ ਹਟਣਾ। ਧੁੰਦ ਨਹੀਂ ਪੈਣੋਂ ਹਟਦੀ ਭਰਾਵਾ, ਸਵੇਰੇ ਸਵੇਰੇ ਇੰਨੀ ਧੁੰਦ ਹੁੰਦੀ ਆ, ਧਿਆਨ ਨਾਲ ਜਾਇਆ ਕਰੋ ਸਾਰੇ। ਧੁੰਦ ਵਾਲੇ ਦੇ ਪੂਰੇ ਨਜ਼ਾਰੇ ਬੰਨੇ ਆ। ਲਓ ਜੀ, ਸੂਰਜ ਹੋਣੀ ਵੀ ਆ ਗਏ ਆ। ਮੌਸਮ ਵਧੀਆ ਹੋ ਗਿਆ। ਜਲੰਧਰੋਂ ਖਾ ਪੀ ਕੇ ਹਵੇਲੀਓਂ ਆਪਾਂ ਤੁਰ ਪਏ ਆ। ਹਵੇਲੀ ਚੇਤਾ ਭੁੱਲ ਗਿਆ ਵੀਡੀਓ ਬਣਾਉਣ ਦਾ। ਨਵਾਂ ਨਵਾਂ ਕੰਮ ਸ਼ੁਰੂ ਕੀਤਾ ਤੇ ਚੇਤਾ ਕਿੱਥੇ ਰਹਿੰਦਾ, ਖਾਣ ਪੀਣ ਵੱਲ ਧਿਆਨ ਹੋ ਜਾਂਦਾ ਨਾ। ਹਵੇਲੀਓਂ ਨਿਕਲ ਕੇ ਤੇ ਮੁੜ ਕੇ ਆਪਾਂ ਪਹੁੰਚ ਗਏ ਹਾਂ ਮੋਹਾਲੀ। ਮੋਹਾਲੀ ਪਹੁੰਚ ਵੀ ਗਏ ਆਪਾਂ, ਬੜੀ ਛੇਤੀ ਪਹੁੰਚੇ। ਆਹ ਆਪਣਾ ਸਟਾਪ ਆ ਗਿਆ ਮੋਹਾਲੀ ਵਾਲਾ, ਮੋਹਾਲੀ ਮੋਹਾਲੀ ਮੋਹਾਲੀ। ਟਾਈਮ ਹੋ ਗਿਆ ਜੀ ਨੌ ਵੱਜ ਗਏ ਆ ਤੇ ਆਪਾਂ ਪਹੁੰਚ ਗਏ ਹਾਂ ਮੋਹਾਲੀ। ਮੋਹਾਲੀ ਸਵਾਰੀਆਂ ਸਵੂਰੀਆਂ ਲਾਹ ਕੇ ਤੇ ਆਪਾਂ ਚੰਡੀਗੜ੍ਹ ਵੱਲ ਨੂੰ ਰਵਾਨਾ ਹੋ ਗਏ ਹਾਂ, ਕਿਉਂਕਿ ਚੰਡੀਗੜ੍ਹ ਵੀ ਸਵਾਰੀਆਂ ਲਾਹੁਣੀਆਂ ਅਜੇ। ਰੋਮਾ ਤੱਕ ਗੱਡੀ ਜਾਂਦੀ ਆਪਣੀ ਤੇ ਬਾਬੇ ਦੀ ਕਿਰਪਾ ਪੂਰੀ। ਬਾਕੀ ਟੈਨਸ਼ਨ ਨਹੀਂ ਲੈਣੀ ਚਾਹੀਦੀ ਆਪਾਂ ਨੂੰ ਕਿਸੇ ਵੀ ਗੱਲ ਦੀ, ਨਜ਼ਾਰੇ 'ਚ ਰਹਿਣਾ ਚਾਹੀਦਾ ਬੰਦੇ ਨੂੰ। ਐਵੇਂ ਟੈਨਸ਼ਨਾਂ ਟੁਨਸ਼ਨਾਂ 'ਚ ਪਏ ਰਹੋ, ਮੁੜ ਕੇ ਸਾਰੀ ਜ਼ਿੰਦਗੀ ਡਿਪਰੈਸ਼ਨ 'ਚ ਹੀ ਲੰਘ ਜਾਂਦੀ ਬੰਦੇ ਦੀ। ਇਹਨੂੰ ਚੰਗਾ ਵਧੀਆ ਰਹੋ, ਨਜ਼ਾਰੇ ਲਓ। ਅਤੇ ਸਵਾਰੀਆਂ ਸਵੂਰੀਆਂ ਆਪਾਂ ਲਾਹ ਕੇ ਉਹ ਤੋਂ ਬਾਅਦ ਆਰਾਮ ਨਾਲ ਵਿਹਲੇ ਵੁਹਲੇ ਹੋ ਕੇ ਗੱਡੀ ਗੁੱਡੀ ਚੈੱਕ ਕਰਕੇ ਤੇਲ ਪਵਾ ਕੇ ਆਪਾਂ ਨੂੰ ਪੈ ਗਿਆ ਥੋੜ੍ਹਾ ਜਿਹਾ ਕੰਮ। ਅਤੇ ਫਿਰ ਆਪਣੇ ਯਾਰ ਬੇਲੀਆਂ ਕੋਲ ਮੋਟਰਸਾਈਕਲ ਲੈ ਕੇ ਅਤੇ ਮੈਨੂੰ ਕੰਮ ਸੀ ਅਤੇ ਉੱਥੇ ਜਾਣਾ ਸੀ। ਚੁੱਕਿਆ ਮੋਟਰਸਾਈਕਲ ਉਹਨਾਂ ਦਾ, ਤੁਰ ਪਏ। ਕਹਿੰਦਾ ਬਾਕੀ ਤਾਂ ਠੀਕ ਆ, ਚਲਾਨ ਨਾ ਕਰਾ ਆਈਂ ਕੋਈ, ਹੌਲੀ ਚਲਾਵੀਂ। ਕਹਿੰਦਾ ਪੇਪਰ ਜੇਬ 'ਚ ਪਾ ਕੇ ਲੈ ਜਾ। ਮੈਂ ਕਿਹਾ ਪੇਪਰ ਜੇਬ 'ਚ ਹੀ ਆ। ਉਹ ਕਹਿੰਦਾ ਨਹੀਂ ਮੋਟਰਸਾਈਕਲ ਦੇ। ਉਹ ਮੈਂ ਕਿਹਾ ਅੱਛਾ।
ਫੇਰ ਆਪਾਂ ਜਿੱਥੇ ਕੰਮ ਕੁਮ ਹੋ ਕੇ ਆ ਗਏ ਆ, ਵੀਰ ਦਾ ਮੋਟਰਸਾਈਕਲ ਸੀ ਅਤੇ ਇਹ ਕਹਿੰਦਾ ਵੀ ਮੈਂ ਗੱਡੀ ਨੂੰ ਕੱਪੜਾ ਮਾਰ ਲਾਂ। ਮੈਂ ਕਿਹਾ ਮਾਰ ਲਾ ਭਰਾਵਾ ਕੱਪੜਾ। ਇਹਨੂੰ ਮਿਲ ਕੇ ਅਤੇ ਆਪਾਂ ਚਲ ਗਏ ਵਾਪਸ ਆਪਣੀ ਗੱਡੀ 'ਚ। ਜਾ ਕੇ ਕੀਤਾ ਵਲੋਗ ਐਡਿਟ ਪਹਿਲੇ ਦਿਨ ਵਾਲਾ। ਉਹ ਐਡਿਟ ਉਡਿਟ ਕਰਕੇ ਅਤੇ ਫਿਰ ਆਪਾਂ ਘੜੀ ਕੀਤੀ ਰੈਸਟ। ਰੈਸਟ ਕਰਕੇ ਅਤੇ ਆਪਣਾ ਉਨੇ ਚਿਰ ਨੂੰ ਟਾਈਮ ਹੋ ਗਿਆ ਸਵਾਰੀਆਂ ਬਿਠਾਉਣ ਦਾ, ਕਿਉਂਕਿ ਜ਼ਿਆਦਾ ਟਾਈਮ ਆਪਣੇ ਖਲੋਣ ਦਾ ਟਾਈਮ ਹੈ ਹੀ ਨਹੀਂ। ਅਤੇ ਸਵਾਰੀਆਂ ਸਵੂਰੀਆਂ ਬਿਠਾ ਕੇ ਅਤੇ ਆਪਾਂ ਫਿਰ ਤੁਰ ਪਏ ਵਾਪਸੀ ਅੰਮ੍ਰਿਤਸਰ ਵੱਲ ਨੂੰ। ਅੰਮ੍ਰਿਤਸਰ ਅੰਮ੍ਰਿਤਸਰ ਜਾਵਾਂਗੇ ਅਤੇ ਗੋਲ ਚੌਂਕਾਂ ਵਾਲਾ ਸ਼ਹਿਰ ਨੂੰ ਆਪਾਂ ਬਾਏ ਬਾਏ ਕਹਿ ਰਹੇ ਹਾਂ। ਡਰਾਈਵਰ ਸਾਹਿਬ ਆਪਣੇ, ਆਪਾਂ ਵੀ ਡਰਾਈਵਰ ਹੀ ਹਾਂ। ਬਾਕੀ ਜਿਹੜੇ ਜਿੱਧਰ ਲੋੜ ਹੁੰਦੀ ਉੱਧਰ ਹੀ ਹੋ ਜਾਈਦਾ। ਜੇ ਡਰਾਈਵਰੀ 'ਚ ਲੋੜ ਤਾਂ ਡਰਾਈਵਰੀ 'ਚ, ਕੰਡਕਟਰੀ 'ਚ ਲੋੜ ਕੰਡਕਟਰੀ 'ਚ ਚੱਲ ਜਾਈਦਾ। ਆਪਾਂ ਕਦੀ ਨਾਂਹ ਕੀਤੀ ਨਹੀਂ ਕੰਮ ਨੂੰ। ਅਤੇ ਸ਼ਹਿਰ 'ਚੋਂ ਨਿਕਲ ਕੇ, ਰਸ਼ 'ਚੋਂ ਨਿਕਲ ਕੇ ਅਤੇ ਆਪਾਂ ਹਾਈਵੇ 'ਤੇ ਆ ਗਏ ਹਾਂ। ਹਾਈਵੇ ਐਨ ਵਿਹਲਾ ਪਿਆ ਅਤੇ ਟਾਈਮ ਚਾਰ ਵੱਜ ਗਏ ਅਤੇ ਹਵੇਲੀ ਐਂਟਰੀ ਹੋ ਗਈ ਆਪਣੀ। ਹਵੇਲੀ ਮਿੱਤਰੋ ਪਹੁੰਚ ਚੁੱਕੇ ਹਾਂ ਅਤੇ ਹਵੇਲੀ ਪਹੁੰਚਦਿਆਂ ਸਾਰ ਸਭ ਤੋਂ ਪਹਿਲਾਂ ਕੀਤੇ ਟਾਇਰ ਚੈੱਕ, ਫਿਰ ਕੀਤੀ ਪੇਟ ਪੂਜਾ। ਮੈਂ ਭੁੱਖ ਬਹੁਤ ਜ਼ਿਆਦਾ ਲੱਗੀ ਆ, ਮੋਹਾਲੀ ਜਾ ਕੇ ਰੋਟੀ ਖਾਧੀ ਨਹੀਂ ਸੀ। ਅਤੇ ਖਾ ਪੀ ਕੇ ਹਵੇਲੀਓਂ ਨਿਕਲ ਗਏ ਹਾਂ ਅਤੇ ਰਸ਼ ਪੂਰਾ। ਟਰਾਲੀ ਮੋੜ ਆਈ ਆ ਇੱਕ ਧਰਨੇ ਤੋਂ, ਲੱਗਦਾ ਵਿਚਾਰਿਆਂ ਨੂੰ ਕੰਮ ਕੁੰਮ ਪੈ ਗਿਆ ਕੋਈ, ਤਾਂ ਹੀ ਮੁੜ ਆਏ ਆ, ਉੱਦਾਂ ਨਹੀਂ ਮੁੜਦੇ। ਇੱਕੋ ਹੀ ਮੋੜੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਰਸ਼ ਜਲੰਧਰ ਪੂਰਾ ਹੁੰਦਾ, ਜਲੰਧਰ 'ਤੇ ਐਨ ਮਕਸੂਦਾਂ ਤੱਕ ਰਸ਼ ਹੀ ਰਸ਼ ਹੁੰਦਾ। ਲਓ ਮਿੱਤਰੋ, ਰੇਸ ਲੱਗ ਗਈ ਆ, ਕਦੀ ਉਹ ਅੱਗੇ ਅਤੇ ਕਦੀ ਅਸੀਂ ਅੱਗੇ। ਗੱਡੀ ਕਦੀ ਉਹ ਬੜੀ ਭਜਾਉਣ ਅਤੇ ਕਦੀ ਅਸੀਂ ਬੜੀ ਭਜਾਈਏ। ਅਤੇ ਅੰਮ੍ਰਿਤਸਰ ਦੇ ਲਾਗੇ ਜਿਹੇ ਪਹੁੰਚ ਗਏ ਹਾਂ। ਅਤੇ ਵਲੋਗ ਕਿੱਦਾਂ ਦੇ ਲੱਗਦੇ ਮਾੜਾ ਜਿਹਾ ਦੱਸ ਦਿਆ ਕਰੋ, ਕਮੈਂਟ ਕਮੁੰਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਆਪਾਂ ਸਾਰੇ ਕੰਮਾਂ ਤੋਂ ਵਿਹਲੇ ਵੂਹਲੇ ਹੋ ਕੇ ਪਹੁੰਚ ਗਏ ਹਾਂ ਘਰੇ। ਘਰੇ ਪਹੁੰਚ ਕੇ ਆਪਾਂ ਖੇਡੇ ਘੜੀ ਫਤਿਹ ਨਾਲ, ਫਤਿਹ ਹੋਣੀ ਖੇਡਣ ਡਏ ਆ। ਲਓ ਨਜ਼ਾਰੇ ਅਤੇ ਓਕੇ ਬਾਏ, ਮਿਲਦੇ ਆ ਅਗਲੇ ਵਲੋਗ 'ਚ।
ਚੱਲ
ਪਹਿਲਾਂ ਮੂਰਤੀ ਘੁੰਮ
ਘੁੰਮ ਘੁੰਮ ਘੁੰਮ ਘੁੰਮ।
ਘੁੰਮ। ਘੁੰਮ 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 ਘੁੰਮ।
ਚੱਲ ਫਤਿਹ ਫਤਿਹ ਤੈਨੂੰ ਚੱਲ ਸਕੂਲ ਛੱਡ ਕੇ ਆਈਏ। ਚਲੋ ਸਕੂਲ।
ਸਕੂਲ ਛੱਡਿਆ ਹੀ ਤੈਨੂੰ? ਸਕੂਲ ਜਾਣਾ?
ਨਹੀਂ, ਤੈਨੂੰ ਸਕੂਲ ਛੱਡ ਆਈਏ? ਚੱਲ ਤੈਨੂੰ ਸਕੂਲ ਛੱਡ ਕੇ ਆਈਏ। ਜਾਣਾ ਸਕੂਲੇ? ਸਾਲਿਆ ਇਹਦੇ ਭੇਜਣ ਪਹਿਲੇ ਨੌ।
ਸ- ਘੁੰਮਣ ਜਾਣਾ ਬਾਹਰ? ਬਾਹਰ ਗਲੀ 'ਚ ਚਲੀਏ ਖੇਡਣ? ਬਾਹਰ ਚਲੋ, ਬਾਹਰ ਚਲੀਏ ਅੱਜ।
ਚੱਲ ਫਰੀਦ, ਆਪਾਂ ਚੱਲੀਏ ਫਿਰ, ਆਪਾਂ ਇਹਨੂੰ ਰਹਿਣ ਦਈਏ ਇੱਥੇ ਹੀ।
ਚਲ ਆ ਹਮੂ ਆਇਆ ਬਾਹਰ, ਚੱਲ ਚਲੀਏ ਖੇਡ ਕੇ ਆਈਏ। ਨਹੀਂ ਜਾਣਾ?
ਮੋਟਰਸਾਈਕਲ ਤੇ ਜਾਣਾ, ਅਗਲਾ ਤੁਰ ਕੇ ਜਾਂਦਾ ਹੀ।
ਮੋਟਰਸਾਈਕਲ ਮੋਟਰਸਾਈਕਲ ਤੇ ਨਹੀਂ ਜਾਣਾ ਲੈ।
ਚੱਲ ਠੀਕ ਆ।
ਡਰੈਂਡਰ ਨਹੀਂ ਜਾਣਾ ਕਹਿੰਦੇ।
ਅੱਛਾ।
ਕਿਹਦੇ ਮੋਟਰਸਾਈਕਲ ਤੇ ਜਾਣਾ? ਕਿਹੜੇ ਮੋਟਰਸਾਈਕਲ ਤੇ?
ਡੈਡੀ ਵਾਲੇ ਮੋਟਰਸਾਈਕਲ ਤੇ ਨਹੀਂ।
ਦਾਦੂ ਦੇ ਮੋਟਰਸਾਈਕਲ ਤੇ ਚੱਲ ਜਾਓ। ਤੇ ਦਾਦੂ ਦਾ ਮੋਟਰਸਾਈਕਲ ਕਿੱਥੇ?
ਡੈਡੀ ਨੂੰ ਨੇੜੇ ਨਹੀਂ।
ਇਹ ਡੈਡੀ ਦਾ ਮੋਟਰਸਾਈਕਲ ਹੈ। ਆ ਡੈਡੀ।
ਤੇ ਦੂਜਾ ਕਿਹਦਾ ਵਾ?
ਆ ਆ ਆ ਕਿਹਦਾ? ਯਾਰ, ਸਭ ਪਤਾ ਹੀ ਉਹ ਪੁੱਟ ਸੀ।
ਇਹ- ਇਹਨੂੰ ਪੁੱਛ, ਇਹਨੂੰ ਪੁੱਛ, ਪਾ- ਦਾਦੂ ਦਾ ਮੋਟਰਸਾਈਕਲ ਧਵਾਇਆ? ਕਿਆ ਤਾਂ ਧਵਾਇਆ ਦਾਦੂ ਦਾ ਮੋਟਰਸਾਈਕਲ? ਕਿਆ ਧੋਤਾ ਹੈ?
ਪਾਪਾ ਨਹੀਂ, ਪਾਪਾ ਨੂੰ ਪੁੱਛ ਕੇ, ਪਾਪਾ ਧਵਾਇਆ ਪਾਪਾ ਦਾਦੂ ਦਾ ਮੋਟਰਸਾਈਕਲ?
ਧਵਾਉਣਾ ਹੁਣ ਜਦੋਂ ਟਾਈਮ ਲੱਗਾ ਹੁੰਦਾ ਦਾਦੂ ਦਾ ਹੀ ਧਵਾਉਣਾ। ਆਹੋ।
ਹਾਂ, ਕਿ ਧੋਈ ਧੋਈ ਕਰਨੀ, ਨਹਾਈ ਕਰਾ ਦੋ ਕਿ ਮੋਟਰਸਾਈਕਲ ਨੂੰ।
ਚੱਲ ਠੀਕ ਆ, ਬਾਏ ਕਰਦੇ ਸਾਰਿਆਂ ਨੂੰ। ਇੱਧਰ ਬਾਏ, ਫੋਟੋ 'ਚ ਬਾਏ ਕਰਦੇ, ਬਾਏ ਕਰਦੇ ਫੋਟੋ 'ਚ ਬਾਏ। ਬਾਏ ਕਿ ਫੇਰ ਮਿਲਦੇ ਆ।
ਸਟੈਚੂ ਕਹਦੇ, ਸਟੈਚੂ ਕਹਦੇ, ਸਟੈਚੂ, ਸਟੈਚੂ, ਪਾਪਾ ਨੂੰ ਕਿਹਾ ਸਟੈਚੂ।